ਜ਼ਿਆਦਾ ਮਾਰਕੀਟ ਆ, ਦੇਖ ਵੀ ਸਕਦੇ ਹੋ, ਜਿਵੇਂ ਫੁੱਲ ਵਗੈਰਾ, ਕੱਪੜਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਹੁਸ਼ਿਆਰਪੁਰ ਤੇ ਹੁਸ਼ਿਆਰਪੁਰ ਨੂੰ ਘੰਟਾ ਬਾਜ਼ਾਰ ਦਾ ਆਪਾਂ ਸਾਰਾ ਬਾਜ਼ਾਰ ਦਿਖਾਵਾਂਗੇ, ਸਾਰੀ ਇਹ ਮਾਰਕੀਟ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਕਰਦੇ ਆਪਾਂ ਵੀਡੀਓ ਸਟਾਰਟ, ਤੁਹਾਨੂੰ ਸਾਰਾ ਬਾਜ਼ਾਰ ਅੱਜ ਦਾ ਦਿਖਾਉਣੇ ਆ ਜੀ। ਲਓ ਜੀ, ਆਪਣੇ ਸਾਹਮਣੇ ਆ ਗਿਆ ਜੀ ਕਲੌਕ ਟਾਵਰ ਜਿਹੜਾ ਤੁਸੀਂ ਦੇਖ ਸਕਦੇ ਹੋ ਤੇ ਇੱਧਰ ਸਾਰੀ ਮਾਰਕੀਟ ਆ ਇਹ। ਬਾਕੀ ਤੁਹਾਨੂੰ ਅੱਗੇ ਸਾਰੀ ਮਾਰਕੀਟ ਆਪਾਂ ਦਿਖਾਉਣੇ ਆ ਤੇ ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਇੱਥੋਂ ਵੀ ਤੁਹਾਨੂੰ ਹਰ ਇੱਕ ਚੀਜ਼ ਮਿਲ ਜੂਗੀ ਹੁਸ਼ਿਆਰਪੁਰ ਦੇ ਵਿੱਚੋਂ। ਤੇ ਸਾਹਮਣੇ ਆਪਣੇ ਬਿਲਕੁਲ ਕਲੌਕ ਟਾਵਰ ਆ ਗਿਆ ਤੇ ਆਹ ਇੱਧਰ ਕੱਪੜੇ ਦੀਆਂ ਦੁਕਾਨਾਂ ਵੱਡੀਆਂ ਵੱਡੀਆਂ ਜਿਵੇਂ ਦੇਖੋ, ਤੇ ਉਹ ਸਾਹਮਣੇ ਆ ਗਿਆ ਆਪਣੇ ਕਲੌਕ ਟਾਵਰ। ਤੇ ਇੱਥੋਂ ਆਪਾਂ ਇਹ ਵੀਡੀਓ ਸਟਾਰਟ ਕਰਦੇ ਹਾਂ ਤੇ ਇੱਥੋਂ ਸਾਰੀ ਇਹ ਮਾਰਕੀਟ ਜਿਹੜੀ ਸਟਾਰਟ ਹੁੰਦੀ ਹੈ। ਬਾਕੀ ਮੈਂ ਦਿਖਾਉਣਾ, ਇੱਧਰ ਵੀ ਮਾਰਕੀਟ ਕਾਫੀ ਜ਼ਿਆਦਾ ਆ, ਇੱਧਰ ਵੀ ਮਾਰਕੀਟ ਬਹੁਤ ਜ਼ਿਆਦਾ ਆ। ਆਹ ਦੇਖੋ, ਲਓ ਜੀ, ਆਹ ਆ ਗਿਆ ਕਲੌਕ ਟਾਵਰ ਹੁਸ਼ਿਆਰਪੁਰ ਦਾ। ਤੇ ਇੱਥੋਂ ਤੁਹਾਨੂੰ ਸਾਰੀ ਆਪਾਂ ਮਾਰਕੀਟ ਦਿਖਾਵਾਂਗੇ। ਜਿਵੇਂ ਇੱਧਰ ਦੇਖ ਸਕਦੇ ਹੋ, ਕਾਫੀ ਜ਼ਿਆਦਾ ਮਾਰਕੀਟ ਆ, ਦੇਖ ਵੀ ਸਕਦੇ ਹੋ, ਜਿਵੇਂ ਫੁੱਲ ਵਗੈਰਾ, ਕੱਪੜਾ ਕਾਫੀ ਦੂਰ ਤੱਕ ਪਿਆ। ਤੇ ਬਾਕੀ ਇੱਧਰ ਸਾਰੀ ਮਾਰਕੀਟ ਆ ਇਹ ਸਾਰੀ। ਲਓ ਜੀ, ਤੇ ਬਾਕੀ ਇੱਧਰ ਵੀ ਮਾਰਕੀਟ ਹੈਗੀ, ਇਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਇੱਧਰ ਦਿਖਾ ਦਈਏ ਸਾਰੀ ਮਾਰਕੀਟ ਚੱਲ ਕੇ। ਜਿਵੇਂ ਇੱਧਰ ਚੂੜਾ, ਹੋਰ ਸਮਾਨ ਜਿਵੇਂ ਹਾਰ ਵਗੈਰਾ ਸਾਰਾ ਕੁਝ ਹੈਗਾ। ਤੇ ਜਿਵੇਂ ਕੱਪੜੇ ਦੀਆਂ ਦੁਕਾਨਾਂ, ਵੱਡੀਆਂ ਵੱਡੀਆਂ ਕੱਪੜੇ ਦੀਆਂ ਦੁਕਾਨਾਂ ਨੇ, ਦੇਖ ਸਕਦੇ ਹੋ ਤੁਸੀਂ। ਬਾਕੀ ਆਹ ਕੱਪੜੇ ਦੀਆਂ ਦੁਕਾਨਾਂ ਹੋ ਗਈਆਂ, ਜਿਵੇਂ ਕਾਫੀ ਵੱਡੀ ਮਾਰਕੀਟ ਆ ਹੁਸ਼ਿਆਰਪੁਰ ਦੀ। ਲਓ ਜੀ, ਆਹ ਦੇਖੋ ਜਿਵੇਂ ਬਾਕੀ ਆਹ ਇੱਧਰ ਕੋਟ ਪੈਂਟ ਵਗੈਰਾ ਹੋ ਗਿਆ ਜਿਵੇਂ। ਲਓ ਜੀ, ਬਾਕੀ ਏਸੀ ਆ ਗਏ। ਤੇ ਆਹ ਅੱਗੇ ਕੱਪੜੇ ਦੀਆਂ ਦੁਕਾਨਾਂ ਆ ਗਈਆਂ, ਬਹੁਤ ਜ਼ਿਆਦਾ ਦੁਕਾਨਾਂ ਨੇ। ਤੇ ਆਹ ਵੀ ਕੱਪੜੇ ਦੀ ਆ ਗਈਆਂ ਜਿਵੇਂ, ਕਾਫੀ ਦੂਰ ਤੱਕ ਹੈ ਮਾਰਕੀਟ। ਜਿਵੇਂ ਅੱਗੇ ਦੇਖ ਸਕਦੇ ਹੋ, ਕੱਪੜੇ ਦੀਆਂ ਕਾਫੀ ਦੁਕਾਨਾਂ ਨੇ, ਜਿਵੇਂ ਪਰਦੇ ਵਗੈਰਾ ਆ ਗਏ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਜਿਵੇਂ ਆਹ ਦੇਖੋ, ਕੱਪੜਿਆਂ ਦੀਆਂ ਆ ਗਈਆਂ।
ਲਓ ਜੀ, ਬਾਕੀ ਆਹ ਬੱਚਿਆਂ ਵਾਲੇ ਹੋ ਗਏ, ਬਾਕੀ ਟੀ-ਸ਼ਰਟਾਂ ਕੱਪੜਿਆਂ ਦੀਆਂ, ਬਾਕੀ ਦੂਏ ਨੇ ਟੀ-ਸ਼ਰਟਾਂ ਵਗੈਰਾ ਵੀ ਹੈਗੀਆਂ। ਤੇ ਆ ਜਿਵੇਂ ਐਨਕ ਵਾਲੀ ਆ ਗਈ ਵੱਡੀ ਦੁਕਾਨ, ਤੇ ਆਹ ਕੱਪੜੇ ਵਾਲੀ ਆ ਗਈ ਜਿਵੇਂ। ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਉਧਰ ਦਿਖਾਉਂਦੇ ਆ ਮਾਰਕੀਟ ਸਾਰੀ ਇਹ। ਜਿਵੇਂ ਇਹ ਆ ਗਈ ਮਾਰਕੀਟ ਇੱਧਰ, ਇੱਧਰ ਮੈਡੀਕਲ ਵਗੈਰਾ ਹੋ ਗਏ, ਜਿਵੇਂ ਆ ਏਸੀਆਂ ਦੀ ਆ ਗਈ, ਠੀਕ ਆ ਜੀ। ਜਿਵੇਂ ਆਹ ਦੇਖੋ, ਆਹ ਵੀ ਏਸੀ ਵਗੈਰਾ ਹੋ ਗਏ ਜਿਵੇਂ। ਤੇ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਜਿਵੇਂ ਆਹ ਦੁਪੱਟੇ ਹੋ ਗਏ, ਲਓ ਜੀ ਦੇਖੋ, ਆਹ ਦੁਪੱਟੇ ਹੋ ਗਏ ਜਿਵੇਂ। ਬਾਕੀ ਅੱਗੇ ਦਿਖਾਉਂਦੇ ਤੁਹਾਨੂੰ ਸਾਰੀ ਮਾਰਕੀਟ। ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਹੁਸ਼ਿਆਰਪੁਰ ਦੇ ਘੰਟਾ ਮਾਰਕੀਟ ਦੇ ਵਿੱਚ, ਘੰਟਾ ਘਰ ਬਾਜ਼ਾਰ ਦੇ ਵਿੱਚ। ਤੇ ਆਹ ਬਾਈ ਨਵੀਂ ਦੁਕਾਨ ਪਾ ਰਿਹਾ ਕੋਈ। ਲਓ ਜੀ, ਬਾਕੀ ਇਹ ਕੱਪੜੇ ਦੀਆਂ ਦੁਕਾਨਾਂ ਆ ਗਈਆਂ, ਜਿਵੇਂ ਦੇਖੋ ਬੈਗ ਵਗੈਰਾ ਹੋ ਗਏ, ਬਾਕੀ ਇਹ ਬੱਚਿਆਂ ਵਾਲੇ ਹੋ ਗਏ, ਤੇ ਆਹ ਵੀ ਇੱਧਰ ਕੱਪੜੇ ਦੀਆਂ। ਤੇ ਆਹ ਦੇਖੋ, ਇਹ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਣਾ ਕਮੈਂਟ ਜ਼ਰੂਰ ਕਰਿਆ ਕਰੋ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਜਾਂ ਕਿਤੋਂ ਵੀ ਤੁਸੀਂ ਵੀਡੀਓ ਦੇਖਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲਓ ਜੀ, ਬਾਕੀ ਆਹ ਚੌਂਕ ਤੋਂ ਇੱਧਰ ਨੂੰ ਚੱਲਦੇ ਆ, ਜਿਵੇਂ ਇੱਥੇ ਆ ਸਾਹਮਣੇ ਸੂਟਾਂ ਦੀ ਆ ਗਈ, ਦੇਖੋ। ਲਓ ਜੀ, ਜਿਵੇਂ ਆਹ ਦੇਖੋ ਮਾਰਕੀਟ, ਕਾਫੀ ਵੱਡੀ ਮਾਰਕੀਟ ਆ ਹੁਸ਼ਿਆਰਪੁਰ ਦੀ। ਕਾਫੀ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ, ਜਿਵੇਂ ਪਰਚੂਨ ਦੀਆਂ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ, ਜਿਵੇਂ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਇੱਧਰ। ਲਓ ਜੀ, ਬਾਕੀ ਆਹ ਆ ਗਏ ਕੱਪੜੇ ਦੀਆਂ ਦੁਕਾਨਾਂ ਆ ਗਈਆਂ, ਜਿਵੇਂ ਕੱਪੜੇ ਦੀਆਂ ਆ ਗਈਆਂ ਦੇਖੋ। ਬਾਕੀ ਆਹ ਹੋ ਗਈਆਂ ਕੱਪੜੇ ਦੇ ਜਿਵੇਂ, ਤੇ ਆਹ ਤੌਲੀਏ ਵਗੈਰਾ ਹੋ ਗਏ ਜਿਵੇਂ। ਬਾਕੀ ਆਹ ਵੀ ਕੱਪੜੇ ਦੀ ਹੈ ਜਿਵੇਂ। ਤੇ ਕਾਫੀ ਵੱਡੀਆਂ ਦੁਕਾਨਾਂ ਨੇ ਹੁਸ਼ਿਆਰਪੁਰ ਦੇ ਵਿੱਚ ਵੀ, ਜਿਵੇਂ ਆਹ ਦੇਖੋ।
ਲਓ ਜੀ, ਆਹ ਕੱਪੜੇ ਦੀਆਂ ਬਹੁਤ ਬਹੁਤ ਦੁਕਾਨਾਂ ਆ ਗਈਆਂ ਇੱਥੇ, ਬਹੁਤ ਜ਼ਿਆਦੇ। ਤੇ ਆਹ ਦੇਖੋ ਕੱਪੜਾ ਕਿਵੇਂ ਪਿਆ। ਤੇ ਲਓ ਜੀ, ਇੱਥੇ ਤੱਕ ਚੱਲਦੇ ਹਾਂ ਦੂਜੀ ਸਾਈਡ। ਲਓ ਜੀ, ਇੱਥੇ ਇੱਧਰ ਮਾਰਕੀਟ ਰਹਿ ਗਈ ਤੇ ਬਾਕੀ ਇੱਧਰ ਆ ਮਾਰਕੀਟ ਤੇ ਸਾਹਮਣੇ ਮਾਰਕੀਟ ਆਪਾਂ ਤੁਹਾਨੂੰ ਸਾਹਮਣੇ ਦਿਖਾਉਂਦੇ ਹਾਂ ਹੁਣ ਸਾਰੀ ਮਾਰਕੀਟ। ਤੇ ਆਹ ਤੁਹਾਨੂੰ ਆਪਾਂ ਦਿਖਾਤੀ ਇੱਧਰੋਂ, ਹੁਣ ਆਪਾਂ ਤੁਹਾਨੂੰ ਆਹ ਮਾਰਕੀਟ ਦਿਖਾਉਂਦੇ ਹਾਂ ਸਾਰੀ। ਜਿਵੇਂ ਇੱਥੇ ਵੀ ਕਾਫੀ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ ਵੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ ਦੇਖੋ, ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ ਵੀ। ਜਿਵੇਂ ਜੁੱਤੀਆਂ ਦੀ ਆ ਗਈ ਇੱਧਰ। ਲਓ ਜੀ, ਬਾਕੀ ਆ ਕੱਪੜੇ ਦੀ ਹੋ ਗਈ ਜਿਵੇਂ ਦੇਖੋ। ਤੇ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਸ ਬਾਜ਼ਾਰ ਦੇ ਵਿੱਚ ਵੀ। ਜਿਵੇਂ ਆ ਭਾਂਡਿਆਂ ਦੀ ਹੋ ਗਈ ਇੱਧਰ। ਲਓ ਜੀ, ਆ ਕੱਪੜੇ ਦੀ ਆ ਗਈ ਜਿਵੇਂ। ਤੇ ਕਾਫੀ ਲੰਬੀ ਮਾਰਕੀਟ ਹੈ ਵੀ ਹੁਸ਼ਿਆਰਪੁਰ ਦੀ। ਤੇ ਆ ਸ਼ੇਰਵਾਨੀ, ਲਹਿੰਗੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਆ ਵੀ ਕੱਪੜੇ ਦੀ ਆ ਗਈ, ਬਾਕੀ ਆ ਆ ਗਈ ਕੱਪੜੇ ਦੇ ਅੱਗੇ। ਆ ਦੇਖੋ ਜੀ, ਕੱਪੜੇ ਦੀ ਆ ਗਈ, ਬਾਕੀ ਆ ਭਾਂਡਿਆਂ ਦੀ ਆ ਗਈ। ਲਓ ਜੀ ਦੇਖੋ, ਕਾਫੀ ਵੱਡੀ ਮਾਰਕੀਟ ਹੈ ਵੀ। ਤੇ ਆਹ ਆ ਗਈ ਕੱਪੜਿਆਂ ਦੀ। ਤੇ ਆ ਬੈਗ ਵਗੈਰਾ ਹੋ ਗਏ ਜਿਵੇਂ ਜਿਵੇਂ ਆ ਢੋਲ, ਟਾਪੇ, ਟਰੰਕ, ਬਾਕੀ ਕੱਪੜੇ ਹੋ ਗਏ। ਆ ਬੈਗ, ਬੈਗਾਂ ਦੀ ਆ ਗਈ ਜਿਵੇਂ। ਬਾਕੀ ਆ ਮੈਟ ਵਗੈਰਾ ਹੋ ਗਏ ਜਿਵੇਂ, ਆ ਮੈਟਾਂ ਦੀ ਆ ਗਈ ਜਿਵੇਂ, ਜਿਵੇਂ ਆ ਵੀ ਮੈਟਾਂ ਦੀ ਆ ਗਈ। ਤੇ ਕਾਫੀ ਵੱਡੀ ਮਾਰਕੀਟ ਹੈ ਵੀ। ਲਓ ਜੀ, ਇੱਥੇ ਤੱਕ ਇਹ ਸਾਰੀ ਮਾਰਕੀਟ ਜਿਹੜੀ ਆ ਜਾਂਦੀ ਹੈ।
ਲਓ ਜੀ, ਇੱਥੇ ਤੱਕ ਸਾਰੀ ਮਾਰਕੀਟ ਆ ਗਈ। ਅੱਗੇ ਅੱਗੇ ਦੇਖਦੇ ਹਾਂ, ਅੱਗੇ ਹੋਰ ਹੈਗੀ ਆ। ਤੇ ਆਹ ਵੀ ਜਿਵੇਂ ਦੌਣਾਂ ਵਗੈਰਾ ਹੋ ਗਈਆਂ, ਇੱਧਰ ਸਟੋਕ ਹੋ ਗਏ ਜਿਵੇਂ। ਬਾਕੀ ਅੱਗੇ ਵੀ ਮਾਰਕੀਟ ਹੈਗੀ ਆ, ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਮਾਰਕੀਟ ਕਾਫੀ ਹੈਗੀ ਆ ਇਹ। ਲਓ ਜੀ, ਤੇ ਆਹ ਕੱਪੜੇ ਦੀ ਹੋ ਗਈ ਜਿਵੇਂ ਵੱਡੀ ਦੁਕਾਨ। ਤੇ ਆਹ ਪਰਚੂਨ ਦੀ ਵੱਡੀ ਦੁਕਾਨ ਆ ਗਈ ਜਿਵੇਂ ਦੇਖ ਸਕਦੇ ਹੋ। ਬਾਕੀ ਆ ਚਾਦਰਾਂ ਭੂਰੇ ਇਹ ਦੁਕਾਨ ਆ ਗਈ, ਇੱਧਰ ਵੀ ਆ ਗਈ ਚਾਦਰਾਂ ਭੂਰੇ ਜਿਵੇਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਥੇ ਤੱਕ ਸਾਰੀ ਆਪਾਂ ਤੁਹਾਨੂੰ ਮਾਰਕੀਟ ਇਹ ਦਿਖਾਈ ਹੈ। ਬਾਕੀ ਆਹ ਹਾਰ ਵਗੈਰਾ ਹੋ ਗਿਆ ਜਿਵੇਂ, ਉਹਦੀਆਂ ਆ ਗਈਆਂ ਦੁਕਾਨਾਂ। ਤੇ ਆਹ ਵੀ ਇੱਧਰ ਹਾਰ ਵਗੈਰਾ ਹੋ ਗਏ ਜਿਵੇਂ, ਤੇ ਇੱਧਰ ਵੀ ਮਾਰਕੀਟ ਹੈਗੀ ਆ ਇਹ। ਲਓ ਜੀ, ਬਾਕੀ ਆਹ ਆ ਗਈ ਇੱਧਰ, ਕਾਫੀ ਵੱਡੀ ਮਾਰਕੀਟ ਆ ਹੁਸ਼ਿਆਰਪੁਰ ਦੀ। ਲਓ ਜੀ, ਤੇ ਦੇਖੋ ਇੱਧਰ ਫੁੱਲ ਵਗੈਰਾ, ਹਾਰ ਵਗੈਰਾ, ਜਿਵੇਂ ਪਰਚੂਨ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਆ ਗਈਆਂ, ਜਿਵੇਂ ਦੇਖ ਸਕਦੇ ਹੋ ਭਾਂਡਿਆਂ ਦੀਆਂ ਆ ਗਈਆਂ ਜਿਵੇਂ। ਤੇ ਆਹ ਹਾਰ ਵਗੈਰਾ, ਫੁੱਲ ਵਗੈਰਾ ਹੋ ਗਏ ਜਿਵੇਂ।
तो वहीं उतर जाना था।
ਆਹ ਦੇਖੋ ਜਿਵੇਂ ਕੱਪੜੇ ਦੀਆਂ ਹੋ ਗਈਆਂ ਜਿਵੇਂ। ਲਓ ਜੀ, ਤੇ ਆਹ ਅੱਗੇ ਆ ਗਈਆਂ ਦੁਕਾਨਾਂ ਜਿਵੇਂ ਤੁਸੀਂ ਦੇਖ ਸਕਦੇ ਹੋ। ਆਹ ਮੈਟ ਵਗੈਰਾ ਹੋ ਗਏ ਜਿਵੇਂ, ਬਾਕੀ ਆਹ ਕੱਪੜੇ ਦੀ ਆ ਗਈਆਂ। ਲਓ ਜੀ, ਆਹ ਵੀ ਮੈਟ ਵਗੈਰਾ ਹੋ ਗਏ। ਤੇ ਉਦੋਂ ਅੱਗੇ ਕੱਪੜੇ ਦੀ ਆ ਗਈਆਂ ਜਿਵੇਂ। ਕੱਪੜੇ ਦੀ ਵੱਡੀ ਦੁਕਾਨ ਆ ਗਈ। ਤੇ ਆ ਵੀ ਕੱਪੜੇ ਦੀ ਆ ਗਈ ਜਿਵੇਂ ਦੇਖੋ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਈ ਆ ਹੁਸ਼ਿਆਰਪੁਰ ਦੀ ਘੰਟਾ ਘਰ ਦੀ ਮਾਰਕੀਟ, ਘੰਟਾ ਘਰ ਦਾ ਬਾਜ਼ਾਰ। ਤੇ ਮੈਂ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਵਧੀਆ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਤੁਹਾਡਾ ਸਾਰਿਆਂ ਤੱਕ ਵੀਡੀਓ ਦੇਖਣ ਲਈ ਧੰਨਵਾਦ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ।